ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ, ਜਿੰਨੀ ਵੀ ਗੁਰਬਾਣੀ ਹੈ ਨਾ, ਗੁਰੂ ਸਾਹਿਬ ਨੇ ਨਾ ਮਨ ਨੂੰ ਸੰਬੋਧਨ ਕਰਕੇ ਨਾ ਬੜਾ ਸਾਨੂੰ, ਕਿਉਂਕਿ ਜਿਹੜਾ ਸਾਡਾ ਮਨ ਹੈ ਨਾ, ਸਾਡੇ ਮਨ ਦੇ ਅੰਦਰ ਹੀ ਬੁਰਾਈਆਂ ਛੁਪੀਆਂ ਹੋਈਆਂ ਨੇ, ਵਿਕਾਰ ਛੁਪੇ ਹੋਏ ਨੇ, ਅਵਗੁਣ ਛੁਪੇ ਹੋਏ ਨੇ। ਪਾਪ ਸਾਡਾ ਨਾ, ਪਾਪ ਸਾਡੇ ਮਨ ਵਿੱਚ ਹੁੰਦਾ ਹੈ, ਸੁਰਤ ਵਿੱਚ ਹੁੰਦਾ ਹੈ। ਧੋਣਾ ਤੇ ਅਸੀਂ ਆਪਣੇ ਮਨ ਨੂੰ ਹੈ, ਪਰ ਲੇਕਿਨ ਅੱਜ ਅਸੀਂ ਕੀ ਕਰ ਰਹੇ ਹਾਂ? ਅਸੀਂ ਬਾਹਰੀ ਤੌਰ ਤੇ ਜਿਵੇਂ ਬੜਾ ਮਤਲਬ ਕਿ ਆਪਣੇ ਸਰੀਰ ਨੂੰ ਵੀ ਲਿਸ਼ਕਾਣਾ ਪੁਸ਼ਕਾਣਾ, ਕੱਪੜੇ, ਇਹਦੇ ਵਿੱਚ ਕੋਈ ਹਰਜ ਨਹੀਂ ਕਿ ਸਰੀਰ ਨੂੰ ਸਾਫ਼ ਸੁਥਰਾ ਨਹੀਂ ਰੱਖਣਾ ਚਾਹੀਦਾ, ਰੱਖਣਾ ਚਾਹੀਦਾ, ਸੋਹਣੇ ਕੱਪੜੇ ਵੀ ਪਾਣੇ ਚਾਹੀਦੇ ਨੇ। ਪਰ ਲੇਕਿਨ ਸਾਨੂੰ ਇਹ ਪਤਾ ਹੋਣਾ ਚਾਹੀਦਾ, ਗੁਰਬਾਣੀ ਦੇ ਗਿਆਨ ਨਾਲ ਹੀ ਸਾਨੂੰ ਪਤਾ ਲੱਗੇਗਾ ਕਿ ਸਾਡੇ ਪ੍ਰੋਬਲਮ ਕਿੱਥੇ ਆ ਤੇ ਅਸੀਂ ਕੰਮ ਕਿੱਥੇ ਕਰਨਾ। ਹੁਣ ਜੇ ਅਸੀਂ ਜਦੋਂ ਧਿਆਨ ਨਾਲ ਗੁਰਬਾਣੀ ਨੂੰ ਪੜ੍ਹਾਂਗੇ ਨਾ, ਗੁਰੂ ਸਾਹਿਬ ਨੇ ਮਨ ਨੂੰ ਸੰਬੋਧਨ ਕਰਕੇ 95% ਸਾਡੇ ਮਨ ਤੇ ਹੀ ਮਤਲਬ ਕਿ ਕਲਿੱਕ ਕਰਕੇ ਗੁਰਬਾਣੀ ਨੂੰ ਉਚਾਰਿਆ। ਇੱਕ ਸ਼ਬਦ ਅਸੀਂ ਪੜ੍ਹਦੇ ਹਾਂ, "ਮਨ ਕਰ ਕਬਹੂ ਨਾ ਹਰਿ ਗੁਣ ਗਾਇਓ।" ਮਤਲਬ ਕਿ ਸਾਨੂੰ ਸਮਝਣਾ ਪਏਗਾ, ਅੱਛਾ, ਮਨ ਕਰਕੇ ਅਸੀਂ ਗਾਣੇ ਸੀਗੇ, ਅਸੀਂ ਸਿਰਫ ਮੂੰਹ ਨਾਲ ਗਾਏ ਨੇ, ਸਿਰਫ ਮੂੰਹ ਨਾਲ ਗਾਏ ਆ ਔਰ ਕੰਨਾਂ ਨਾਲ ਸੁਣੇ ਵੀ ਨਹੀਂ। ਸਿਰਫ ਇੱਕ ਰਸਮ ਕੀਤੀ ਕਿ ਵੀ ਅਸੀਂ ਇੰਨੇ ਪਾਠ ਕਰਨੇ ਆ। ਹੁਣ ਮੈਨੂੰ ਕੋਈ ਕਹਿ ਦੇ ਕਿ ਤੁਸੀਂ 21 ਪਾਠ ਕਰਨੇ ਆ, ਮੇਰਾ ਧਿਆਨ ਗਿਣਤੀ ਵੱਲ ਹੋਏਗਾ, ਪਾਠ ਵੱਲ ਕਦੀ ਨਹੀਂ ਹੋਏਗਾ, ਕਿਉਂਕਿ ਮੈਨੂੰ ਹੋਏਗਾ 21 ਪਾਠ ਕਰਨੇ ਆ। ਜਿਸ ਦਿਨ ਅਸੀਂ ਸਮਝ ਲਾਂਗੇ ਨਾ ਗੁਰੂ ਸਾਹਿਬ ਦੀ ਗੁਰਬਾਣੀ ਸਾਨੂੰ ਉਪਦੇਸ਼ ਕੀ ਦੇ ਰਹੀ ਹੈ, ਉਸ ਦਿਨ ਸਾਡੇ ਅੰਦਰ ਬਦਲਾਵ ਆਏਗਾ। ਇਹ ਸਾਰੀਆਂ ਪੰਕਤੀਆਂ, ਇੱਕ ਇੱਕ ਪੰਕਤੀਆਂ ਨੇ ਮਨ ਕਰਕੇ ਸੰਬੋਧਨ ਕਰਕੇ ਸਾਨੂੰ ਗੁਰੂ ਸਾਹਿਬ ਨੇ, ਬੇਅੰਤ ਪੰਕਤੀਆਂ ਨੇ, ਮੇਰੇ ਕੋਲ ਤਾਂ ਕੁਛ ਮੈਂ ਲਿਖਿਆ ਨੇ, ਬਾਕੀ ਸਾਰੀਆਂ ਤਾਂ ਜਦੋਂ ਤੁਸੀਂ ਵੀ ਖੁਦ ਬਲਕਿ ਆਪ ਬਾਣੀ ਜਦੋਂ ਪੜ੍ਹੋਗੇ ਤਾਂ ਤੁਹਾਨੂੰ ਵੀ ਸਾਰਾ ਕੁਝ ਹੀ ਸਮਝ ਆਏਗਾ। ਬਹੁਤ ਸੌਖਾ, ਮਤਲਬ ਕਿ ਗੁਰੂ ਸਾਹਿਬ ਨੇ ਮਤਲਬ ਕਿ ਸਾਡੀ ਹੀ ਮਾਂ ਬੋਲੀ ਵਿੱਚ ਸਾਨੂੰ ਬਹੁਤ ਪਿਆਰੇ ਪਿਆਰੇ ਸੰਦੇਸ਼, ਜਿਵੇਂ ਇੱਕ ਲੋਰੀ ਦਿੰਦੇ ਨਾ ਆਪਣੀ ਮਾਂ ਆਪਣੇ ਬੱਚੇ ਨੂੰ, ਤੇ ਉਹਨੂੰ ਬੜੇ ਪਿਆਰ ਨਾਲ ਹਰ ਚੀਜ਼ ਨੂੰ ਸਮਝਾਣਾ ਕਰਦੀ ਹੈ, ਉਹਨੂੰ ਪਿਆਰ ਨਾਲ ਖੁਆਉਂਦੀ ਹੈ, ਪਿਆਰ ਨਾਲ ਉਠਾਉਂਦੀ ਹੈ, ਪਿਆਰ ਨਾਲ ਤਿਆਰ ਕਰਦੀ ਹੈ, ਪਿਆਰ ਨਾਲ ਸਕੂਲ ਭੇਜਦੀ ਹੈ। ਇਸ ਤਰ੍ਹਾਂ ਹੀ ਗੁਰੂ ਸਾਹਿਬ ਨੇ ਸਾਨੂੰ ਇੱਕ ਲੋਰੀਆਂ ਦੇ ਕੇ ਵੀ, ਇੱਕ ਅਸੀਂ ਸ਼ਬਦ ਪੜ੍ਹਦੇ ਨਾ, "ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ, ਤੁਮਕੋ ਹਰ ਹਰ ਸਦਾ ਭਜੋ ਜਗਦੀਸ਼।" ਗੁਰੂ ਅਰਜਨ ਪਾਤਸ਼ਾਹ ਕਿੰਨੀ ਪਿਆਰੀ ਅਸੀਸ ਦੇ ਰਹੇ ਨੇ ਸਾਨੂੰ। ਇੱਕ ਲੈਟਰ ਭੇਜਿਆ ਉਹਨਾਂ ਨੇ ਕਿ ਵੀ ਤੇਰੇ ਇਸ ਲੈਟਰ ਵਿੱਚ ਮੈਸੇਜ ਦੇਖ ਵੀ ਜਦੋਂ ਤੂੰ ਪਰਮੇਸ਼ਰ ਦੇ ਗੁਣ ਗਾਏਗਾ, ਤੂੰ ਉਹਦੇ ਰਸਤੇ ਤੇ ਚੱਲੇਗਾ, ਤੂੰ ਅਚਿੰਤ ਹੋ ਜਾਏਗਾ, ਤੇਰੇ ਨੇੜੇ ਚਿੰਤਾ ਨਹੀਂ ਹੋਏਗੀ, ਕੋਈ ਵਿਕਾਰ ਤੇਰੇ ਨੇੜੇ ਨਹੀਂ ਹੋਏਗਾ, ਤੂੰ ਖੁਸ਼ਹਾਲ ਜੀਵਨ ਜੀਏਗਾ, ਤੇਰੇ ਅੰਦਰ ਸਹਿਜ ਆ ਜਾਏਗਾ, ਤੇਰੇ ਅੰਦਰ ਸਕੂਨ ਆਏਗਾ, ਤੇਰੇ ਅੰਦਰ ਸ਼ਾਂਤੀ ਆਏਗੀ, ਤੇਰੇ ਅੰਦਰ ਸਭ ਦੇ ਵਾਸਤੇ ਭਲਾ ਲੋਚਣੇ ਦੀ ਤੇਰੇ ਮਨ ਦੀ ਅਵਸਥਾ ਬਣ ਜਾਏਗੀ, ਤੂੰ ਪਰਉਪਕਾਰ ਕਰੇਗਾ, ਤੂੰ ਜਾਤ ਪਾਤ ਤੋਂ ਉੱਚਾ ਉੱਠ ਜਾਏਗਾ। ਇੰਨੇ ਪਿਆਰੇ ਪਿਆਰੇ ਸੰਦੇਸ਼ ਨੇ ਉਸ ਸ਼ਬਦ ਨੂੰ ਜਦੋਂ ਅਸੀਂ ਧਿਆਨ ਨਾਲ ਪੜ੍ਹਾਂਗੇ।
ਇੱਥੇ ਵੀ ਨੌਵੇਂ ਪਾਤਸ਼ਾਹ ਜੀ ਦਾ ਸ਼ਬਦ ਹੈ, ਇੱਕ ਇੱਕ ਪੰਕਤੀਆਂ ਮੈਂ ਲਿੱਤੀਆਂ ਨੇ, ਤੇ ਵੀ ਕਹਿ ਰਹੇ ਨੇ, ਮਨ ਕਰ ਕਬਹੂ ਨਾ ਹਰਿ ਗੁਣ ਗਾਇਓ। It means ਅਸੀਂ ਮਨ ਕਰਕੇ ਗੁਰੂ ਦੇ, ਪਰਮਾਤਮਾ ਦੇ ਗੁਣ ਗਾਣੇ ਸੀ ਔਰ ਉਹਦੇ ਫਾਇਦੇ ਮੈਨੂੰ ਹੀ ਹੋਣੇ ਆ। ਗੁਰੂ ਸਾਹਿਬ ਨੂੰ ਦੇਖੋ, ਇੱਕ ਟੀਚਰ ਜਦੋਂ ਆਉਂਦਾ ਨਾ ਕਲਾਸ ਵਿੱਚ, ਉਹ ਜਦੋਂ ਲੈਸਨ ਪੜ੍ਹਾਉਂਦਾ, ਉਹ ਕਹੇਗਾ 2 ਪਲੱਸ 2, ਉਹਨੂੰ ਪਤਾ ਹੁੰਦਾ ਕਿੰਨਾ ਹੈ, 4। ਪਰ ਲੇਕਿਨ ਉਹ ਬੱਚਿਆਂ ਨੂੰ ਪੁੱਛਦਾ ਹੈ, 2 ਪਲੱਸ 2, 4, ਠੀਕ ਹੈ ਨਾ? ਉਹ ਟੀਚਰ ਨੂੰ ਤੇ ਪਤਾ ਹੁੰਦਾ, ਪਰ ਉਹ ਬੱਚਿਆਂ ਨੂੰ ਪੁੱਛਦਾ। ਹੁਣ ਗੁਰੂ ਸਾਹਿਬ ਨੇ ਤਾਂ ਸਾਰੀ ਹੰਢਾਈ ਸੀਗੀ ਬਾਣੀ, ਫਿਰ ਸਾਨੂੰ ਆਪਣਾ ਐਕਸਪੀਰੀਅੰਸ ਦੇ ਦਿੱਤਾ। ਪਰ ਸਾਨੂੰ ਲੱਗਦਾ ਸੀ ਜਿਹੜਾ ਪਾਠ ਕਰਦੇ ਆ ਗੁਰੂ ਸਾਹਿਬ ਨੂੰ ਸੁਣਾਣੇ ਵਾਸਤੇ ਕਰਨਾ, ਸੁਣਾਉਣਾ ਅਸੀਂ ਆਪਣੇ ਆਪ ਨੂੰ ਸੀਗਾ। ਬਦਲਾਵ ਅਸੀਂ ਆਪਣੀ ਮਨਮਤ ਦਾ ਕਰਨਾ ਸੀ, ਮਨਮਤ ਤੋਂ ਗੁਰਮਤ ਤੱਕ ਜਾਣਾ ਸੀਗਾ। ਇੱਕ ਸ਼ਬਦ ਅਸੀਂ ਹੋਰ ਵੀ ਪੜ੍ਹਦੇ ਹਾਂ, ਕਹਿੰਦੇ, ਸਤਿਗੁਰ ਜਿਨੀ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖਿਓ, ਪਸ਼ੂ ਢੋਰ ਗੁਆਰ। ਗੁਰੂ ਸਾਹਿਬ ਤੇ ਸਾਨੂੰ ਮਨੁੱਖ ਕਹਿੰਦੇ ਹੀ ਨਹੀਂ, ਅਸੀਂ ਆਪਣੇ ਆਪ ਨੂੰ ਮਨੁੱਖ ਕਹਿੰਦੇ ਹਾਂ, ਕਿਉਂਕਿ ਜਦ ਤੱਕ ਅਸੀਂ ਗੁਰੂ ਦੇ ਉਪਦੇਸ਼ ਨੂੰ ਗ੍ਰਹਿਣ ਨਹੀਂ ਨਾ ਕਰਦੇ, ਤੇ ਅਸੀਂ ਪਸ਼ੂ ਹੀ ਹਾਂ, ਅਸੀਂ ਢੋਰ ਹੀ ਹਾਂ, ਅਸੀਂ ਗੁਆਰ ਹੀ ਹਾਂ। ਵੈਸੇ ਤੇ ਮੈਂ ਇਹ ਕਹਾਂਗੀ, ਅਸੀਂ ਪਸ਼ੂਤਾਈ ਤੋਂ ਵੀ ਨੀਚੇ ਜੀ ਰਹੇ ਹਾਂ। ਤੁਸੀਂ ਦੇਖੋ ਸਮਾਜ ਵਿੱਚ ਜਿਹੜਾ ਕਲਕੱਤਾ ਇੱਕ ਬੱਚੀ ਨਾਲ ਹੋਇਆ, ਡਾਕਟਰ ਨਾਲ, ਉਹ ਪਸ਼ੂ ਬਿਰਤੀ ਤੋਂ ਵੀ ਥੱਲੇ ਵਾਲਾ ਕੰਮ ਸੀਗਾ। ਪਸ਼ੂ ਵੀ ਐਵੇਂ ਕਿਸੇ ਦੀ ਅਜ਼ਮਤ ਨਹੀਂ ਲੁੱਟਦੇ, ਕਿਉਂਕਿ ਫਿਰ ਸਾਨੂੰ ਗੁਰਬਾਣੀ ਇਹੀਓ ਤੇ ਦੱਸਦੀ ਹੈ ਵੀ ਤੂੰ ਇਨਸਾਨ ਹੈ, ਤੂੰ ਇਨਸਾਨਾਂ ਵਾਲੇ ਕੰਮ ਕਰਨਾ, ਤੇਰੇ ਵਿੱਚ ਇਨਸਾਨੀਅਤ ਭਰਪੂਰ ਤੇਰਾ ਜੀਵਨ ਹੋਵੇ। ਫਿਰ ਅੱਗੇ ਇੱਕ ਸ਼ਬਦ ਵਿੱਚ ਹੋਰ ਅਸੀਂ ਕਹਿੰਦੇ ਹਾਂ, ਗੁਰੂ ਸਾਹਿਬ ਕਹਿੰਦੇ ਨੇ, ਐਸਾ ਗਿਆਨ ਜਪੋ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਗਿਆਨ ਦੁਆਰਾ ਹੀ ਸਾਨੂੰ ਸਮਝ ਆਏਗੀ ਕਿ ਉਹ ਪਰਮੇਸ਼ਰ ਸਾਡੇ ਨੇੜੇ ਹੈ ਤੇ ਉਹਨੂੰ ਅੱਠੋਂ ਪਹਿਰ ਧਿਆਣਾ ਹੈ। ਅੱਠੋਂ ਪਹਿਰ ਧਿਆਣੇ ਦਾ ਮਤਲਬ ਇਹ ਨਹੀਂ ਕਿ ਮੈਂ ਅੱਠੋਂ ਪਹਿਰ ਹੀ ਪਾਠ ਕਰਨਾ, ਕਿ ਅੱਠੋਂ ਪਹਿਰ ਹੀ ਮੈਂ ਮਾਲਾ ਲੈ ਕੇ ਬੈਠਣੀ, ਕਿ ਅੱਠੋਂ ਪਹਿਰ ਹੀ ਮੈਂ ਸਿਰਫ ਵਾਹਿਗੁਰੂ ਵਾਹਿਗੁਰੂ ਜਾਂ ਕੋਈ ਵੀ ਸ਼ਬਦ ਹੀ ਰਟਨ ਕਰਨਾ। ਅੱਠੋਂ ਪਹਿਰ ਦਾ ਮਤਲਬ ਹੁੰਦਾ ਹੈ ਮੈਂ ਜਿਹੜਾ ਜੀਵਨ ਜੀਣਾ ਹੈ, ਉਸ ਪਰਮਾਤਮਾ ਦੇ ਗਿਆਨ ਦੇ ਅਨੁਸਾਰ ਜੀਣਾ, ਉਹਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਜੀਣਾ। ਇੱਕ ਸ਼ਬਦ ਅਸੀਂ ਪੜ੍ਹਦੇ ਨਾ, ਚਰਨ ਚਲੋ ਮਾਰਗ ਗੋਬਿੰਦ। ਕਹਿੰਦੇ ਕੀ ਹੋਏਗਾ ਜੀ, ਉਹਦਾ ਰਿਜ਼ਲਟ ਕੀ ਨਿਕਲੇਗਾ? ਚਰਨ ਚਲੋ ਮਾਰਗ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਤੇਰੇ ਮਨ ਤੇ ਅੰਤਰ ਦੀ, ਅੰਤਰਾਤਮੇ ਦੀ ਚਿੰਤਾ ਦੂਰ ਹੋ ਜਾਏਗੀ। ਹੋਰ ਹੈਗਾ ਕੀ ਹੈ ਸਾਡੇ ਕੋਲ? ਚਿੰਤਾਵਾਂ ਹੀ ਤੇ ਹੈਗੀਆਂ ਸਾਡੇ ਕੋਲ, ਡਰ ਹੀ ਤੇ ਹੈਗੇ ਨੇ, ਤੋਖਲੇ ਹੀ ਤੇ ਹੈਗੇ ਨੇ, ਸੰਸੇ ਹੀ ਤੇ ਹੈਗੇ ਨੇ। ਇਹੋ ਤਾਂ ਸਾਡੇ ਗੁਰੂ ਪਾਤਸ਼ਾਹ ਦੀ ਬਾਣੀ ਸਾਡੀ ਦੂਰ ਕਰਦੀ ਹੈ। ਫਿਰ ਗੁਰੂ ਸਾਹਿਬ ਆਖਦੇ ਨੇ ਅਗਲੇ ਸ਼ਬਦ ਵਿੱਚ, ਏ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ।
ਤੂੰ ਸਦਾ ਸੱਚ ਦੀ ਸੰਭਾਲ ਕਰ। ਦੇਖੋ, ਸੱਚ ਤੇ ਝੂਠ ਪੈਰਲਲ ਚੱਲਦਾ ਹੈ। ਸੱਚ ਤੇ ਝੂਠ ਇੱਕ ਦੂਸਰੇ ਦਾ ਵਿਰੋਧੀ ਵਿੱਚ ਖੜੇ ਨੇ, ਹਨਾ? ਹੁਣ ਤੁਹਾਡੀ, ਮੇਰੀ, ਸਾਰਿਆਂ ਦੀ, ਸਾਡੀ ਮਨ ਦੀ ਅਵਸਥਾ ਕੀ ਹੈ ਕਿ ਅਸੀਂ ਸੱਚ ਲੈਣਾ ਹੈ ਕਿ ਝੂਠ ਲੈਣਾ ਹੈ? ਇਹ ਸਾਡੇ ਸਾਰਿਆਂ ਦੇ ਉੱਤੇ ਡਿਪੈਂਡ ਕਰਦਾ ਕਿ ਮੈਂ ਜੀਵਨ ਕਿਹੋ ਜਿਹਾ ਜੀਣਾ। ਐ ਨਹੀਂ ਕਿ ਜਿਹੜਾ ਝੂਠ ਬੋਲਦਾ ਉਹਦੇ ਕੋਲੋਂ ਔਖਿਆਈਆਂ ਨਹੀਂ ਆਉਂਦੀਆਂ, ਜਿਹੜਾ ਸੱਚ ਬੋਲਦਾ ਕੱਲੀਆਂ ਉਹਦੇ ਕੋਲੋਂ ਔਖਿਆਈਆਂ ਆਉਂਦੀਆਂ। ਜਿਹੜਾ ਝੂਠ ਬੋਲਦਾ ਉਹਨੂੰ ਵੀ ਮੁਸ਼ਕਲਾਂ ਆਉਂਦੀਆਂ, ਜਿਹੜਾ ਸੱਚ ਬੋਲਦਾ ਉਹਨੂੰ ਵੀ ਮੁਸ਼ਕਲਾਂ ਆਉਂਦੀਆਂ, ਪਰ ਦੋਨਾਂ ਦੇ ਜੀਵਨ ਵਿੱਚ ਬਹੁਤ ਅੰਤਰ ਹੁੰਦਾ। ਜਿਹਦੇ ਕੋਲ ਸੱਚ ਹੁੰਦਾ ਨਾ, ਗੁਰੂ ਦੇ ਸ਼ਬਦ ਹੁੰਦਾ, ਗੁਰੂ ਦਾ ਗਿਆਨ ਹੁੰਦਾ, ਉਹ ਉਹਦੇ ਨਾਲ ਨਜਿੱਠਣਾ ਜਾਣਦਾ, ਇਹਦੇ ਨਾਲ ਲੜਨਾ ਜਾਣਦਾ, ਕਿਉਂਕਿ ਸਾਡੇ ਕੋਲੋਂ ਗੁਰੂ ਦਾ ਉਪਦੇਸ਼ ਹੈ, ਕਿਉਂਕਿ ਸਾਨੂੰ ਗਿਆਨ ਹੋ ਜਾਂਦਾ ਕਿ ਵੀ ਜਿਹੜੀ ਅੱਜ ਪ੍ਰੋਬਲਮ ਹੈ ਨਾ, ਉਹ ਕੱਲ ਪ੍ਰੋਬਲਮ ਨਹੀਂ ਹੋਏਗੀ, ਕੱਲ ਪ੍ਰੋਬਲਮ ਹੋਰ ਹੋਏਗੀ। ਜਿਹੜੀ ਕੱਲ ਪ੍ਰੋਬਲਮ ਹੋਏਗੀ, ਉਹ ਪਰਸੋਂ ਨਹੀਂ ਹੋਏਗੀ, ਪਰਸੋਂ ਕੁਝ ਹੋਰ ਹੋਏਗੀ। ਪਰ ਸਾਨੂੰ ਗੁਰੂ ਦਾ ਉਪਦੇਸ਼, ਸਾਨੂੰ ਗੁਰੂ ਦਾ ਗਿਆਨ, ਸਾਨੂੰ ਇਹ ਬੁਰਾਈਆਂ ਨਾਲ, ਅਵਗੁਣਾਂ ਨਾਲ, ਪ੍ਰੋਬਲਮਸ ਨਾਲ ਸਾਨੂੰ ਨਜਿੱਠਣਾ ਜਾਣ, ਮਤਲਬ ਕਿ ਹਿੰਮਤ ਦਿੰਦਾ, ਸਾਨੂੰ ਇੱਕ ਚੜ੍ਹਦੀ ਕਲਾ ਬਖਸ਼ਦਾ ਗੁਰੂ ਦਾ ਸ਼ਬਦ। ਫਿਰ ਕਹਿੰਦੇ ਨੇ, ਏ ਮਨ ਪਿਆਰਿਆ, ਤੂੰ ਸਦਾ ਸੱਚ ਸੰਭਾਲੇ, ਸੱਚ ਦੀ ਸੰਭਾਲ ਕਰਨੀ। ਫਿਰ ਇੱਕ ਸ਼ਬਦ ਅਸੀਂ ਪੜ੍ਹਦੇ ਹਾਂ, ਮਨ ਸਮਝਾਵਨ ਕਾਰਣੇ ਕਛੂਕ ਪੜੀਏ ਗਿਆਨ। ਅੱਛਾ ਜੀ, ਜਿਹੜਾ ਗਿਆਨ ਲੈਣਾ ਸੀ ਗੁਰੂ ਨੂੰ, ਉਹ ਮਨ ਸਮਝਾਣੇ ਕਰਕੇ ਲੈਣਾ ਸੀ। ਆਪਣੇ ਮਨ ਨੂੰ ਰੋਕਣਾ ਸੀ, ਆਪਣੇ ਮਨ ਨੂੰ ਸਮਝਾਣਾ ਸੀ, ਆਪਣੇ ਮਨ ਨੂੰ ਗੁਰੂ ਦੇ ਗਿਆਨ ਦੇ ਦੁਆਰਾ ਸਿੱਧੇ ਪਾਸੇ ਲੈ ਕੇ ਆਣਾ ਸੀ, ਜਿਹੜਾ ਪੁੱਠਾ ਹੋਇਆ ਹੋਇਆ, ਜਿਹੜਾ ਪੁੱਠਾ ਭਾਂਡਾ ਨਾ। ਹੁਣ ਦੇਖੋ, ਅਗਿਆਨਤਾ ਵਾਸਤੇ ਅਸੀਂ ਕੀ ਕਹਿੰਦੇ ਆ ਵੀ ਬਾਰਿਸ਼ ਆ ਰਹੀ ਹੋਵੇ ਤੇ ਅਸੀਂ ਨਾ ਉਹ ਗੜਵੀ, ਬਾਲਟੀ ਜਾਂ ਕੋਈ ਵੀ ਚੀਜ਼ ਪੁੱਠੀ ਰੱਖ ਆਈਏ ਤੇ ਅਸੀਂ ਕਹਾਂਗੇ ਬਾਰਿਸ਼ ਨਹੀਂ ਪੈਂਦੀ ਵੀ। ਕੋਈ ਅਕਲਮੰਦ ਬੰਦਾ ਹੋਏਗਾ, ਕਹੇਗਾ ਭਾਂਡਾ ਸਿੱਧਾ ਕਰ, ਤਾਂ ਬਾਰਿਸ਼ ਪਏਗੀ, ਤਾਂ ਬਾਰਿਸ਼ ਦਾ ਪਾਣੀ ਪਏਗਾ। ਹੁਣ ਅਸੀਂ ਵੀ ਪਤਾ ਕੀ ਕਹਿੰਦੇ ਆ, ਗੁਰੂ ਸਾਹਿਬ ਤੇ ਜੀ ਦੇਖੋ, ਜਿਹਦੇ ਤੇ ਕਿਰਪਾ ਕਰਦੇ ਨੇ ਉਹਨੂੰ ਹੀ ਇਹ ਗਿਆਨ ਮਿਲਦਾ ਹੈ, ਉਹੀ ਹੀ ਉਹਦੇ ਰਸਤੇ ਤੇ ਚੱਲ ਸਕਦਾ ਹੈ, ਉਹੀ ਹੀ ਇਹਨੂੰ ਮਾਣ ਸਕਦਾ ਹੈ, ਉਹੀ ਹੀ ਉਹਦਾ ਨਾਮ ਲੈ ਸਕਦਾ ਹੈ। ਨਹੀਂ, ਗੁਰੂ ਹੈ ਨਾ ਜਿਹੜਾ, ਗੁਰੂ ਪਾਰਸ਼ੈਲਿਟੀ ਨਹੀਂ ਕਰਦਾ। ਸਭ ਤੋਂ ਪਹਿਲਾਂ ਅਸੀਂ ਆਪਣੇ ਦਿਮਾਗ ਵਿੱਚ ਇਹ ਫਿਕਸ ਕਰ ਲਈਏ ਕਿ ਗੁਰੂ ਇਹ ਨਹੀਂ ਕਿ ਕਿਸੇ ਨੂੰ ਕੁਛ ਦੇਗਾ ਤੇ ਕਿਸੇ ਨੂੰ ਕੁਛ ਦੇਗਾ, ਕਿਸੇ ਨੂੰ ਥੋੜਾ ਦੇਗਾ ਤੇ ਕਿਸੇ ਨੂੰ ਬਹੁਤਾ ਦੇਗਾ। ਨਹੀਂ, ਜਦੋਂ ਸੂਰਜ ਚੜ੍ਹਦਾ ਹੈ, ਉਹ ਸਾਰਿਆਂ ਦੇ ਕੋਠਿਆਂ ਤੇ ਇੱਕ ਜੈਸੀ ਰੋਸ਼ਨੀ ਦਿੰਦਾ, ਸਭ ਨੂੰ ਇੱਕ ਜੈਸੀ ਤਪਸ਼ ਦਿੰਦਾ। ਹਾਂ, ਅਮੀਰ ਬੰਦਾ ਏਸੀ 'ਚ ਬਹਿ ਜਾਂਦਾ ਹੈ, ਗਰੀਬ ਬੰਦਾ ਵਿਚਾਰਾ ਰਿਕਸ਼ਾ ਚਲਾ ਲੈਂਦਾ, ਇੰਨਾ ਕੁ ਫਰਕ ਹੈ, ਪਰ ਤਪਸ਼ ਦੋਨਾਂ ਨੂੰ ਇੱਕ ਜੈਸੀ ਦਿੰਦਾ। ਔਰ ਉਹ ਰਿਕਸ਼ੇ ਚਲਾਣੇ ਵਾਲਾ ਸਟਰੋਂਗ ਹੋ ਜਾਂਦਾ, ਏਸੀ 'ਚ ਅਸੀਂ ਬੈਠਣੇ ਵਾਲੇ ਫੋਕਲੇ ਹੋ ਜਾਂਦੇ, ਸਾਡੇ ਕੋਲੋਂ ਗਰਮੀ ਬਰਦਾਸ਼ਤ ਨਹੀਂ ਹੁੰਦੀ।
ਸੋ ਗੱਲ ਹੈ ਕਿ ਸਾਨੂੰ ਲੱਗਦਾ ਕਿ ਉਹ ਕਿਸੇ ਕਿਸੇ ਨੂੰ ਉਹ ਪਾਰਸ਼ੈਲਿਟੀ ਕਰਦਾ ਹੈ। ਨਹੀਂ, ਉਹ ਪਾਰਸ਼ੈਲਿਟੀ ਨਹੀਂ ਕਰਦਾ। ਹੁਣ ਇੱਕ ਕਲਾਸ ਵਿੱਚ 50 ਬੱਚੇ ਬੈਠੇ ਹੁੰਦੇ ਨੇ, ਜਿਹੜਾ ਲੈਕਚਰਰ ਹੈ ਜਾਂ ਟੀਚਰ ਹੈ, ਉਹ ਇੱਕ ਜੈਸਾ ਸਾਨੂੰ ਲੈਕਚਰ ਦੇ ਕੇ ਜਾਂਦਾ। 50ਵਾਂ ਵਿੱਚ ਪੰਜ ਬੱਚੇ ਐਸੇ ਹੁੰਦੇ ਨੇ ਕਿ ਉਹ ਲੈਕਚਰ ਨੂੰ ਇੰਨੇ ਧਿਆਨ ਨਾਲ ਸੁਣਦੇ ਨੇ, ਉਹ ਆਪਣੀ ਨੋਟਬੁੱਕ ਤੇ ਹਰ ਪੁਆਇੰਟ ਨੋਟ ਕਰ ਲੈਂਦੇ ਨੇ ਕਿ ਮੇਰੇ ਟੀਚਰ ਜਾਂ ਮੇਰੇ ਲੈਕਚਰਰ ਨੇ ਕੀ ਕੀ ਕਿਹਾ, ਤੇ ਉਹ ਜ਼ਿੰਦਗੀ ਵਿੱਚ ਉਹਦੀ ਕਮਾਈ ਕਰਨੀ ਸ਼ੁਰੂ ਕਰ ਦਿੰਦੇ। ਇੱਕ ਮੇਰੇ ਵਰਗਾ ਬੇਵਕੂਫ ਹੁੰਦਾ, ਸਵੇਰੇ ਗੁਰਦੁਆਰਾ ਸਾਹਿਬ ਗਿਆ, ਉੱਥੇ ਹੁਕਮਨਾਮਾ ਵੀ ਸੁਣਿਆ, ਕਥਾ ਵੀ ਸੁਣੀ, ਕੀਰਤਨ ਵੀ ਸੁਣਿਆ, ਜਿਗਿਆਸੂ ਨਹੀਂ ਬਣਿਆ। ਮੈਂ ਆਪਣੇ ਮਨ ਨੂੰ ਜਗਾਇਆ ਨਹੀਂ, ਸਿਰਫ ਮੇਰਾ ਤਨ ਗਿਆ ਇੱਕ ਮਤਲਬ ਕਿ ਸਫ਼ਰ ਤੈਅ ਕਰਕੇ, ਮੰਜ਼ਿਲ ਗੁਰੂ ਸੀਗੀ, ਮੈਂ ਉੱਥੇ ਪਹੁੰਚ ਵੀ ਗਈ, ਪਰ ਲੇਕਿਨ ਮੈਂ ਮਨ ਨੂੰ ਸੁਣਾਉਣਾ ਸੀ, ਜਾਗ ਰੇ ਮਨ ਜਾਗਨ ਹਾਰੇ, ਕਹਾਂ ਗਾਫਲ ਤੈ ਸੋਇਆ। ਗੁਰੂ ਸਾਹਿਬ ਕਹਿੰਦੇ, ਜੋ ਤਨ ਉਪਜਿਓ ਸੰਗ, ਸੋ ਵੀ ਸੰਗ ਨਾ ਹੋਇਆ। ਜਦੋਂ ਅਸੀਂ ਦੁਨੀਆ ਵਿੱਚ ਆਉਂਦੇ ਹਾਂ, ਸਰੀਰ ਲੈ ਕੇ ਆਉਂਦੇ ਹਾਂ, ਇੱਕ ਛੋਟਾ ਜਿਹਾ ਬੇਬੀ ਸਰੀਰ ਲੈ ਕੇ ਆਉਂਦਾ, ਪਰ ਜਦੋਂ ਮੇਰੀ ਵਾਪਸੀ ਹੈ ਤੇ ਇਹ ਤਨ ਵੀ ਇੱਥੇ ਰਹਿ ਜਾਣਾ। ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ। ਸੋ ਗੱਲ ਹੈ ਕਿ ਉਹ ਤੁਸੀਂ ਸਰੀਰ ਲੈ ਕੇ ਆਉਂਦੇ, ਜਾਂਦੇ ਵਕਤ ਸਾਡੇ ਕੋਲ ਸਰੀਰ ਵੀ ਨਹੀਂ ਹੋਣਾ, ਪਰ ਸਾਨੂੰ ਮਾਣ ਸਭ ਤੋਂ ਜ਼ਿਆਦਾ ਆਪਣੇ ਨਾਲ, ਆਪਣੀ ਮਨ ਮਤ ਨਾਲ ਪਿਆਰ, ਆਪਣੇ ਸਰੀਰ ਨਾਲ ਪਿਆਰ, ਆਪਣੇ ਘਰ ਦੀ ਹਰ ਚੀਜ਼ ਨਾਲ ਪਿਆਰ, ਆਪਣੇ ਬਿਜ਼ਨਸ ਨਾਲ ਪਿਆਰ, ਆਪਣੇ ਸਟੇਟਸ ਨਾਲ ਪਿਆਰ, ਆਪਣੇ ਦਿਖਾਵੇ ਨਾਲ ਪਿਆਰ, ਸਾਰੀ ਚੀਜ਼ਾਂ ਨਾਲ ਇੰਨਾ ਪਿਆਰ ਹੁੰਦਾ, ਪਰ ਗੁਰੂ ਨਾਲ ਪਿਆਰ ਸਾਰਿਆਂ ਨੂੰ ਨਹੀਂ ਹੁੰਦਾ। ਫਿਰ ਇੱਕ ਸ਼ਬਦ ਕਹਿੰਦੇ ਨੇ, ਏ ਮਨ ਮੇਰਿਆ ਤੂੰ ਸਦਾ ਸੱਚ ਸਮਾਲੇ। ਇਹ ਆਨੰਦ ਸਾਹਿਬ ਦੀ ਪੰਕਤੀ ਹੈ ਜੀ। ਉੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ, ਹੇ ਮਨ, ਤੂੰ ਸਦਾ ਸੱਚ ਨੂੰ ਸੰਭਾਲ, ਸੱਚ ਦੀ ਸੰਭਾਲ ਕਰ। ਸੱਚ ਕੀ ਹੈ? ਗੁਰੂ ਦਾ ਸ਼ਬਦ। ਗੁਰੂ ਦਾ ਸ਼ਬਦ ਕੀ ਹੈ? ਮੇਰੇ ਜੀਵਨ ਵਿੱਚ ਸੁਧਾਈ ਲਿਆਉਣ ਵਾਸਤੇ। ਗੁਰੂ ਦਾ ਸ਼ਬਦ ਕੀ ਹੈ? ਮੇਰੇ ਅੰਦਰ ਸਹਿਜ, ਸੰਤੋਖ, ਸੱਚ, ਨਿਮਰਤਾ, ਧੀਰਜ, ਮਿੱਠ ਬੋਲੜਾ ਸੁਭਾਅ ਬਣਾਉਣ ਵਾਸਤੇ। ਫਿਰ ਕਹਿੰਦੇ ਨੇ, ਮੇਰੇ ਮਨ, ਅਗਲੀ ਪੰਕਤੀ ਹੈ ਜੀ, ਅੱਛਾ, ਮਨ ਰੇ ਕੌਣ ਕੁਮਤ ਤੈ ਲੀਨੀ। ਏ ਮੇਰੇ ਮਨ, ਕਿਹੜੀ ਭੈੜੀ ਮੱਤ ਤੂੰ ਲੈ ਲਿੱਤੀ ਹੈ? ਤਿੰਨ ਮੱਤਾਂ ਹੁੰਦੀਆਂ ਨੇ ਜੀ, ਇੱਕ ਮੱਤ ਹੁੰਦੀ ਹੈ, ਇੱਕ ਕੁਮੱਤ ਹੁੰਦੀ ਹੈ, ਇੱਕ ਸੁਮੱਤ ਹੁੰਦੀ ਹੈ। ਇੱਕ ਕੁਮੱਤ ਹੈ, ਜਦੋਂ ਮੈਂ ਆਪਣੀ ਮਨ ਦੇ ਆਖੇ ਲੱਗਦੀ ਹਾਂ, ਉਹ ਹੈ ਜੀ ਕੁਮੱਤ। ਇੱਕ ਹੈ ਸੁਮੱਤ, ਉਹ ਹੈ ਗੁਰੂ ਸਾਹਿਬ ਕੋਲੋਂ। ਜਿਸ ਦਿਨ ਅਸੀਂ, ਇੱਕ ਸ਼ਬਦ ਹੋਰ ਪੜ੍ਹਦੇ ਹਾਂ, ਮਨ ਕੀ ਮਤ ਤਿਆਗੋ ਹਰ ਜਨ, ਆਪਣੇ ਮਨ ਦੀ।
ਸਾਹਿਬ ਸਾਨੂੰ ਉਪਦੇਸ਼ ਕਰ ਰਹੇ ਨੇ,
ਕਿ ਜਿਹੜੀ ਤੇਰੀ ਮਨ ਦੀ ਮੱਤ ਹੈ ਨਾ, ਜਿਹੜੀ ਆਪ ਦੀ ਮਨ ਦੀ ਮੱਤ ਹੈ, ਉਹਨੂੰ ਤਿਆਗਣਾ ਹੈ। ਜਦੋਂ ਅਸੀਂ ਆਪਣੇ ਮਨ ਦੀ ਮੱਤ ਨੂੰ ਤਿਆਗਦੇ ਹਾਂ ਨਾ, ਤੇ ਸਾਡਾ ਸਾਰਾ ਕੁਝ ਹੀ ਨਵਾਂ ਬਣਨਾ ਸ਼ੁਰੂ ਹੋ ਜਾਂਦਾ ਹੈ। ਸਾਡੇ ਇੰਦਰੇ, ਗਿਆਨ ਇੰਦਰੇ, ਕਰਮ ਇੰਦਰੇ, ਕਿਉਂਕਿ ਸਾਡਾ ਇੱਕ ਅੰਤਰ ਆਤਮਾ ਕੰਮ ਕਰਦਾ ਹੈ, ਇੱਕ ਮੇਰੇ ਹੱਥ ਪੈਰ ਜਿਹੜੇ ਮੇਰੇ ਬਾਹਰ ਦੇ ਇੰਦਰੇ ਨੇ ਉਹ ਕੰਮ ਕਰਦੇ ਨੇ, ਇੱਕ ਮੈਂ ਕਰਮ ਕਰਕੇ ਕੰਮ ਕਰਦੀ ਹਾਂ ਨਾ, ਜਿਹੜੀ ਮੇਰੇ ਵਿਚਾਰਾਂ ਵਿੱਚ ਹੁੰਦੀ ਹੈ। ਗੁਰੂ ਸਾਹਿਬ ਕਹਿੰਦੇ ਨੇ ਜਦੋਂ ਤੂੰ ਆਪਣੇ ਮਨ ਦੀ ਮੱਤ ਨੂੰ ਤਿਆਗੇਗਾ, ਮਨ ਕੀ ਮਤ ਤਿਆਗੋ ਹਰ ਜਨ, ਹੁਕਮ ਬੂਝ ਸੁਖ ਪਾਈਏ। ਜਦੋਂ ਉਹਦਾ ਹੁਕਮ ਬੁੱਝ ਲੇਗਾ, ਜਿਹੜੀ ਅਸੀਂ ਸਵੇਰੇ ਅੰਮ੍ਰਿਤ ਵੇਲੇ ਬਾਣੀ ਪੜ੍ਹਦੇ ਹਾਂ ਕਿ ਕਿਵ ਸਚਿਆਰਾ ਹੋਈਏ, ਕਿਵ ਕੂੜੇ ਟੁੱਟੇ ਪਾਲ, ਉਹ ਪਾਲ ਮੇਰੇ ਅੰਦਰ ਹੀ ਹੈ ਕੂੜ ਦੀ। ਫਿਰ ਕਹਿੰਦੇ ਨੇ ਸੈਕੰਡ ਗੁਰੂ ਸਾਹਿਬ ਫਿਰ ਅਗਲੀ ਪੰਕਤੀ ਵਿੱਚ ਮੈਸੇਜ ਦਿੰਦੇ ਗੁਰੂ ਸਾਹਿਬ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਹਦੇ ਹੁਕਮ ਤੇ ਉਹਦੀ ਰਜ਼ਾ ਵਿੱਚ ਆਉਣਾ ਸ਼ੁਰੂ ਕਰ ਦਿਓ। ਜਿਹੜੀ ਅਸੀਂ ਅਰਦਾਸ ਵੀ ਕਰਦੇ ਹਾਂ ਨਾ, ਉਹ ਅਰਦਾਸ ਦਾ ਮਾਇਨਾ ਹੀ ਇਹੀ ਹੈ ਕਿ ਗੁਰੂ ਸਾਹਿਬ ਮੈਂ ਤੇਰੇ ਹੁਕਮ ਵਿੱਚ, ਤੁਹਾਡੇ ਹੁਕਮ ਵਿੱਚ ਚੱਲਣੇ ਦੀ ਮੈਨੂੰ ਸਮਰੱਥਾ ਬਖਸ਼ੋ, ਮੈਨੂੰ ਉਹ ਆਪ ਦੇ ਹੁਕਮ ਵਿੱਚ ਚੱਲਣੇ ਦੇ ਯੋਗ ਬਣਾ ਲਓ। ਇੱਕ ਅਸੀਂ ਸ਼ਬਦ ਪੜ੍ਹਦੇ ਹਾਂ ਨਾ, ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ, ਵੀ ਮੈਨੂੰ ਇਹੋ ਜਿਹੀ ਮੱਤ ਦੇ, ਮੈਨੂੰ ਇੰਨੀ ਮਤਲਬ ਕਿ ਸੋਝੀ ਦੇ ਕਿ ਵੀ ਮੈਂ ਸਦਾ ਤੈਨੂੰ ਯਾਦ ਰੱਖਾਂ ਤੇ ਸਦਾ ਤੇਰੇ ਦੱਸੇ ਹੋਏ ਪੂਰਨਿਆਂ ਤੇ ਚੱਲ ਸਕਾਂ। ਜਿਵੇਂ ਅਸੀਂ ਤਖਤੀ ਤੇ ਛੋਟੇ ਹੁੰਦੇ ਬੱਚੇ ਨੂੰ ਪੂਰਨੇ ਪਾ ਕੇ ਦਿੱਤੇ ਜਾਂਦੇ ਨੇ, ਅੱਜ ਕੱਲ੍ਹ ਨੋਟਬੁੱਕ ਤੇ ਉਹ ਮਤਲਬ ਕਿ ਪੂਰੇ ਅਲਫਾਬੈਟਸ ਬਣੇ ਹੁੰਦੇ ਆ ਬੱਚੇ ਦੇ, ਉਹ ਲਾਈਨਸ ਨਾਲ ਮਿਲਾਉਂਦੇ ਨੇ ਸਾਨੂੰ ਤੱਕ। ਐਵੇਂ ਹੀ ਗੁਰੂ ਸਾਹਿਬ ਦੇ ਜਿਹੜੇ ਪੂਰਨੇ ਪਾਏ ਨਾ, ਉਹਦੇ ਉੱਤੇ ਅਸੀਂ ਚੱਲਣੇ ਦੀ ਕੋਸ਼ਿਸ਼ ਕਰਨੀ ਆ, ਉਹਨਾਂ ਦੇ ਪੂਰਨੇ ਦੇ ਯੋਗ ਹੋਣਾ, ਉਹਨਾਂ ਦੀ ਰਜ਼ਾ, ਉਹਨਾਂ ਦੇ ਹੁਕਮ ਵਿੱਚ ਚੱਲਣਾ। ਅਸੀਂ ਨਾ ਆਮ ਤੌਰ ਤੇ ਕੀ ਕਰਦੇ ਆ ਕਿ ਸਾਨੂੰ ਜ਼ਿਆਦਾ ਨਾ ਮਤਲਬ ਕਿ ਬਾਹਰੀ ਜਿਹੜਾ ਮਤਲਬ ਕਿ ਸਕਸੈਸ ਹੋ ਗਈ, ਚੀਜ਼ਾਂ ਹੋ ਗਈਆਂ, ਉਹਦੇ ਨਾਲ ਸਾਨੂੰ ਗੁਰਬਾਣੀ ਨਾਲ ਜੋੜ ਦਿੱਤਾ ਗਿਆ ਜੀ ਇਹ ਪਾਠ ਕਰੋਗੇ ਤੇ ਮੁੰਡਾ ਮਿਲੇਗਾ, ਇਹ ਪਾਠ ਕਰੋਗੇ ਤੇ ਤੁਹਾਨੂੰ ਬਿਜ਼ਨਸ ਮਿਲ ਜਾਏਗਾ, ਇਹ ਪਾਠ ਨਾਲ ਇਹ ਉਹ ਹੈ। ਇਸ ਤਰ੍ਹਾਂ ਦਾ ਕੋਈ ਬਿਜ਼ਨਸ ਨਹੀਂ ਗੁਰੂ ਸਾਹਿਬ ਕਰਦੇ। ਉਹ ਤਾਂ ਗੁਰੂ ਸਾਹਿਬ ਸੁੱਤੇ ਸਿੱਤੀ ਦੇ ਹੀ ਜਾਂਦੇ ਨੇ। ਉਹ ਪਰਮੇਸ਼ਰ ਨੂੰ ਫਿਕਰ ਹੈ। ਗੁਰੂ ਸਾਹਿਬ ਕਹਿੰਦੇ ਨੇ ਜਲ ਮੇ ਜੰਤੂ ਪਾਏ ਤਿੰਨਾ ਵੀ ਰੋਜੀ ਦੇ। ਅਸੀਂ ਤੇ ਐਵੇਂ ਲੱਤਾਂ ਪੈਰ ਮਾਰੀ ਜਾਂਦੇ ਹਾਂ ਜੀ ਇਹ ਦੇ ਦਿਓ, ਉਹ ਦੇ ਦਿਓ। ਉਹਨੇ ਦੇਣਾ ਹੀ ਦੇਣਾ, ਔਰ ਉਹਨੇ ਜਨਮ ਤੋਂ ਲੈ ਕੇ ਮਰਨ ਤੱਕ ਹੀ ਦੇਣਾ। ਔਰ ਉਹ ਸਮਰੱਥ ਹੈ, ਉਹਨੂੰ ਪਤਾ ਹੈ ਮੇਰੇ ਬੱਚੇ ਨੂੰ ਕੀ ਚਾਹੀਦਾ। ਇੱਕ ਮਾਂ ਪਿਓ ਨੂੰ ਵੀ ਪਤਾ ਹੁੰਦਾ ਮੇਰਾ ਬੱਚਾ ਛੋਟਾ ਜਿਹਾ ਬੇਬੀ ਹੈ, ਇਹਦੀ ਕੀ ਰਿਕੁਆਇਰਮੈਂਟਸ ਹੈ, ਉਹ ਮਾਂ ਪਿਓ ਨੂੰ ਪਤਾ ਹੁੰਦਾ। ਤੇ ਉਹ ਜਿਹੜਾ ਪੂਰੀ ਖਲਕਤ ਦਾ ਪਿਓ ਹੈ, ਏਕ ਪਿਤਾ ਏਕਸ ਕੇ ਹਮ ਬਾਰਕ, ਕੀ ਉਹਨੂੰ ਸਾਡੀਆਂ ਜ਼ਰੂਰਤਾਂ ਦਾ ਨਹੀਂ ਪਤਾ ਹੁੰਦਾ? ਸਭ ਕੁਝ ਪਤਾ ਉਸ ਪਰਮਾਤਮਾ ਨੂੰ। ਅਸੀਂ ਫਿਰ ਨਾਲੇ ਅੰਤਰਜਾਮੀ ਕਹਿ ਦਿੰਦੇ ਹਾਂ, ਨਾਲੇ ਇਹ ਵੀ ਕਹੀ ਜਾਂਦੇ ਹੁੰਦੇ ਹਾਂ ਅਸੀਂ ਅਰਦਾਸ ਵਿੱਚ, ਵਿਣ ਬੋਲਿਆ ਸਭ ਕਿਛ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਦੇਖੋ ਅਸੀਂ ਕੀ ਕਰ ਰਹੇ ਹਾਂ, ਅਸੀਂ ਦੋਹਰੀ, ਅਸੀਂ ਡਬਲ ਫੇਸ ਜੀਂਦੇ ਹਾਂ। ਨਾਲੇ ਤਾਂ ਅਸੀਂ ਕਹਿੰਦੇ ਹਾਂ ਅੰਤਰਜਾਮੀ ਹੈ, ਉਹ ਸਾਰਾ ਕੁਝ ਜਾਣਦਾ। ਅਸੀਂ ਇੱਕ ਫਿਰ ਅਸੀਂ ਇਹ ਵੀ ਪੰਕਤੀ ਪੜ੍ਹਦੇ ਹਾਂ, ਵਿਣ ਬੋਲਿਆ ਸਭ ਕਿਛ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਫਿਰ ਅਸੀਂ ਅਰਦਾਸ ਵਿੱਚ ਕਹਿੰਦੇ ਹਾਂ ਅੱਜ ਫਲਾਣੇ ਕੋਲੋਂ ਦੇਗ ਦੀ ਸੇਵਾ ਲਿੱਤੀ, ਅੱਜ ਫਲਾਣੇ ਸਿੰਘ ਕੋਲੋਂ ਲੰਗਰ ਦੀ ਸੇਵਾ ਲਿੱਤੀ, ਅੱਜ ਫਲਾਣੇ ਨੇ ਇਹ ਭੇਟਾ ਕੀਤਾ। ਫਿਰ ਵੀ ਅਸੀਂ ਗੁਰੂ ਸਾਹਿਬ ਨੂੰ ਸੁਣਾਉਂਦੇ ਹਾਂ ਵੀ ਮਤਾਂ ਕਿਤੇ ਤੁਹਾਨੂੰ ਭੁਲੇਖਾ ਪੈ ਜੇ, ਵੀ ਕੋਈ ਵੀ ਨਾਮ ਲੈ ਲਓ, ਜਗਜੀਤ ਸਿੰਘ, ਉਹ ਫਿਰ ਅਸੀਂ ਪਿੱਛੇ ਜਾਤ ਲਾਣੀ ਸ਼ੁਰੂ ਕਰ ਦਿੰਦੇ ਹਾਂ, ਅਰੋੜਾ, ਬੇਦੀ, ਜੋ ਵੀ ਹੈ, ABCD ਜੋ ਵੀ ਲਗਾਉਂਦੇ ਹਾਂ ਅਸੀਂ, ਮਤਲਬ ਕਿ। ਸੋ ਗੱਲ ਹੈ ਕਿ ਗੁਰੂ ਸਾਹਿਬ ਕੀ ਸਾਨੂੰ, ਉਹਨੂੰ ਨਹੀਂ ਪਤਾ ਕਿ ਅਸੀਂ ਕੀ ਲੈ ਕੇ ਗਏ। ਨਾਲੇ ਉਹ ਤਾਂ ਦੇਖੋ, ਤੇ ਇਹ ਗੱਲ ਹੋ ਗਈ ਵੀ ਉਹਦੇ ਖਜ਼ਾਨਿਆਂ ਵਿੱਚੋਂ ਹੀ ਕੁਛ ਅਸੀਂ ਕਿਸੇ ਨੂੰ ਸ਼ੇਅਰਿੰਗ ਕਰਕੇ ਖਾ ਲਿੱਤਾ। ਤੇ ਮੈਂ ਕੋਈ ਗੁਰੂ ਸਾਹਿਬ ਨੇ ਜਿਹੜਾ ਸਾਨੂੰ ਵੰਡ ਛਕਣੇ ਦਾ ਜਿਹੜਾ ਸਿਧਾਂਤ ਦਿੱਤਾ ਕਿ ਚਲੋ ਇਹਦੇ ਨਾਲ ਮੇਲ ਨਹੀਂ ਖਾ ਰਿਹਾ, ਵੈਸੇ ਚਲੋ ਵਿੱਚ ਗੱਲ ਯਾਦ ਆ ਗਈ ਮੈਨੂੰ, ਜਿਹੜਾ ਵੰਡ ਛਕਣੇ ਦਾ ਸਾਨੂੰ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸ਼ੇਅਰਿੰਗ ਦਾ, ਕਿ ਵੀ ਵੰਡ ਛਕਣੇ ਦੇ ਜੇ ਅਸੀਂ, ਮਤਲਬ ਕਿ ਗੁਰੂ ਸਾਹਿਬ ਦੇ ਉਹ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦੇ ਜਿਹੜੇ ਅਸੀਂ ਸਿਧਾਂਤ ਅਸੀਂ ਧਿਆਨ ਨਾਲ ਜਦੋਂ ਅਸੀਂ ਪੜ੍ਹਾਂਗੇ ਨਾ, ਗੁਰਬਾਣੀ ਨੂੰ ਕਸਵੱਟੀ ਤੇ ਲਗਾ ਕੇ, ਉਹ ਬਹੁਤ ਪਿਆਰੀ ਚੀਜ਼ਾਂ ਨੇ। ਵੀ ਵੰਡ ਛਕਣੇ ਦਾ ਮਤਲਬ ਸੀਗਾ ਵੀ ਜਿਹੜਾ ਕਿਸੇ ਨੂੰ ਕੋਈ ਦਿੰਦਾ ਤੇ ਉਹਨੂੰ ਹੰਕਾਰ ਨਾ ਆਵੇ, ਤੇ ਜਿਹੜਾ ਕਿਸੇ ਕੋਲੋਂ ਕੁਛ ਲੈ ਰਿਹਾ ਤੇ ਉਹਦੇ ਮਨ 'ਚ ਇਹ ਨਾ ਹੋਵੇ ਵੀ ਮੈਂ ਲੈ ਕੇ ਇਹਦੇ ਤੋਂ ਛੋਟਾ ਹੋ ਜਾਵਾਂਗਾ ਤੇ ਮੈਂ ਇਹਦਾ ਮਤਲਬ ਕਿ ਉਹ ਅਹਿਸਾਨਮੰਦ ਰਹਾਂਗਾ ਪੂਰੀ ਜ਼ਿੰਦਗੀ। ਉੱਥੇ ਗੁਰੂ ਸਾਹਿਬ ਨੇ ਜਿਹੜੇ ਦਸਵੰਧ ਦੀ ਗੱਲ ਸ਼ੁਰੂ ਹੋਈ ਸੀ ਨਾ, ਵੀ ਲੋੜਵੰਦ ਦੀ ਹਮੇਸ਼ਾ ਸੇਵਾ ਕਰਨੀ ਹੈ ਸਿੱਖ ਨੇ, ਠੀਕ ਹੈ ਜੀ। ਉਹ ਸਿਧਾਂਤ ਬਹੁਤ ਪਿਆਰੇ ਨੇ। ਅੱਛਾ, ਇੱਕ ਸ਼ਬਦ ਅਸੀਂ ਪੜ੍ਹਦੇ ਹਾਂ, ਕਹਿੰਦੇ ਨੇ, "ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ।" ਹੁਣ ਤੁਸੀਂ ਦੇਖੋ, ਇੱਕ ਸ਼ਬਦ ਅਸੀਂ ਇਹਦੇ ਨਾਲ ਹੋਰ ਵੀ ਪੜ੍ਹਦੇ ਹਾਂ, ਮੇਰੇ ਕੱਲ੍ਹ ਹੀ ਮੇਰੇ ਦਿਮਾਗ ਵਿੱਚ ਆਇਆ ਸੀਗਾ, ਕਹਿੰਦੇ, "ਚੰਗਿਆਈ ਆਲਕ ਕਰੇ, ਬੁਰਿਆਈ ਹੋਵੇ ਸ਼ੇਰ।" ਇਹ ਵੀ ਪੰਜਵੇਂ ਪਾਤਸ਼ਾਹ ਜੀ ਦਾ ਸ਼ਬਦ ਹੈ। ਹੁਣ ਤੁਸੀਂ ਦੇਖੋ, ਜਦੋਂ ਹੁਣ ਅਸੀਂ ਮਤਲਬ ਕਿ ਕਿਸੇ ਦੇ ਨਿੰਦਾ ਕਰਨੀ ਹੋਵੇ, ਚੁਗਲੀ ਕਰਨੀ ਹੋਵੇ, ਤੇ ਅਸੀਂ ਬਹੁਤ ਟਾਈਮ ਲਗਾ ਦਿੰਦੇ ਹਾਂ ਇੱਕ ਦੂਸਰੇ ਨਾਲ। ਪਰ ਲੇਕਿਨ ਅਗਰ ਅਸੀਂ ਇਹੀਓ ਕੋਈ ਸਤਸੰਗ ਕਰਨੀ ਹੋਵੇ, ਕੋਈ ਡਿਸਕਸ਼ਨ ਕਰਨੀ ਹੋਵੇ ਗੁਰੂ ਸ਼ਬਦ ਦੇ, ਤੇ ਉੱਥੇ ਅਸੀਂ ਬੋਰਿੰਗ ਜਿਹਾ ਕੰਮ ਸਮਝਦੇ ਹਾਂ, ਜਾਂ ਸਾਨੂੰ ਘਰਾਂ ਦੇ ਕੰਮ ਬਹੁਤ ਆ ਜਾਂਦੇ ਨੇ। ਫਿਰ ਅਸੀਂ ਕਹਿੰਦੇ ਹਾਂ, ਅਸੀਂ ਬੜੀਆਂ ਗੱਲਾਂ ਮਤਲਬ ਕਿ ਉਹਦੇ ਨਾਲ ਕਰ ਲੈਂਦੇ ਹਾਂ ਵੀ ਜੀ ਟਾਈਮ ਹੀ ਨਹੀਂ ਲੱਗਦਾ, ਅੱਜ ਕੱਲ੍ਹ ਕਿੱਥੇ ਟਾਈਮ ਹੈ ਕਿਸੇ ਕੋਲੋਂ। ਕਿਉਂਕਿ ਉੱਥੇ ਨਾ ਵੀ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ। ਜਦੋਂ ਚੰਗੀ ਗੱਲ ਹੁੰਦੀ ਹੈ ਤੇ ਉਸ ਟਾਈਮ ਸਾਨੂੰ ਮਤਲਬ ਕਿ ਆਲਸ ਵੀ ਆਉਂਦਾ ਹੈ, ਕਿਉਂਕਿ ਇੱਕ ਸ਼ਬਦ ਵਿੱਚ ਗੁਰੂ ਸਾਹਿਬ ਕਹਿੰਦੇ ਨੇ, "ਚੰਗਿਆਈ ਆਲਕ ਕਰੇ", ਚੰਗੇ ਕੰਮਾਂ ਵਾਸਤੇ ਆਲਸ ਕਰਦਾ ਹੈ, "ਬੁਰਿਆਈ ਹੋਵੇ ਸ਼ੇਰ।" ਜਦੋਂ ਬੁਰੇ ਕੰਮ ਹੁੰਦੇ ਨੇ, ਬੁਰੇ ਕੰਮ ਵਾਸਤੇ ਅਸੀਂ ਹਮੇਸ਼ਾ ਰੈਡੀ ਰਹਿੰਦੇ ਹਾਂ, ਦਿਖਾਵੇ ਵਾਸਤੇ, ਕਿਸੇ ਨੂੰ ਨੀਚਾ ਦਿਖਾਉਣ ਵਾਸਤੇ, ਕਿਸੇ ਦੇ ਅਵਗੁਣ ਫਲੋਰਨ ਵਾਸਤੇ ਅਸੀਂ ਹਮੇਸ਼ਾ ਤਿਆਰ ਰਹਿੰਦੇ ਹਾਂ। ਸੋ ਗੁਰਬਾਣੀ ਪੜ੍ਹਦਿਆਂ, ਪੰਕਤੀ ਪੜ੍ਹਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਗੁਰੂ ਸਾਹਿਬ ਭੁੱਲਾਂ ਚੁੱਕਾਂ ਦੀ ਦਿਓ ਮਾਫੀ ਜੀ, ਆਪ ਸਾਰੇ ਵੀ ਦਿਓ ਜੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।